ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ ਪੰਜਵਾਂ ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ ਨਾਮ ਗੋਵਿੰਦ ਕਾ ਸਦ ਲੀਜੈ ਮਿਠੇ ਕਮਾਣੇ ਪਾਪ ਚਰਾਣੇ ਸਾਧ ਸੰਗਤ ਮਿਲ ਮੁਵਾ ਜੀਜੈ ਰਹਾਓ ਰਾਜ ਜੋ ਬਨ ਬਸਰੰਤ ਹਰ ਮਾਇਆ ਮਹਾ ਦੁਖ ਇਹੋ ਮਹਾ ਤਕ ਹੈ ਆਸ ਪਿਆਸ ਰਵਣ ਹਰ ਕੀਰਤਨ ਇਹੋ ਪਦਾਰਥ ਭਗਵੰਤ ਲਹਿ ਸਰਣ ਸਮਰਸ ਅਕਥ ਅਗੋਚਰ ਪਤਤ ਅਧਾਰਣ ਨਾਮ ਤੇਰਾ ਅੰਤਰ ਜਾਮੀ नानक स्वामी सरबत पूरन ठाकुर मेरा, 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 मेरा। ਸ੍ਰੀ ਮਹਾਰਾਜ ਪੰਜ ਮਹਾਰਤ ਸੁਖ ਪਲਤ ਸੁਖ ਨੇ ਤੋਖ ਸਿਮਰਨੋ ਨਾਮ ਗੋਬਿੰਦ ਕਾ ਸਦਨੀ ਜੈ ਸਿਮਟ ਹੈ ਕਮਾਣੇ ਪਾਪ ਚਰਾਣੇ ਸਾਰ ਸੰਗਤ ਮਿਲ ਮੁਵਾ ਜੀ ਜੇਰ ਹਾਉ ਰਾਜ ਜੋ ਬਣਾ ਬਿਸਰੰਤ ਹਰ ਮਾਇਆ ਮਹਾ ਦੁਖ ਇਹ ਮਹਾ ਤਕ ਹੈ ਆਸ ਪਿਆਸ ਰਮਨ ਹਰਿ ਕ੍ਰਿਸ਼ਨ ਇਹ ਪਦਾਰਥ ਭਗਵੰਤ ਲਹ ਸਹਾਰਨ ਸੰਵਰੰਥ ਆਕਾਸ ਤ ਅਗੋਚ ਪਤਿ ਉਦਾਰ ਨਾਮ ਤੇਰਾ ਅੰਤਰ ਜਾਮੀ ਨਾਨਕ ਹੈ ਸਵਾਮੀ ਸਰਬਤ ਪੂਰਨ ਠਾਕੁਰ ਮੇਰਾ ਸ੍ਰੀ ਮਹਲਾ ਪੰਜਵਾ ਹਲਤ ਸੁਖ ਪਲਤ ਸੁਖ ਨੇਤ ਸੁਖ ਸਿਮਰਨੋ ਨਾਮ ਗੋਬਿੰਦ ਕਾ ਸਦ ਲਈ ਜੈ ਮਿਟਹਿ ਕਮਾਣੇ ਪਾਪ ਚਰਾਣੇ ਸਾਧ ਸੰਗਤ ਮਿਲ ਮੁਵਾ ਜੀ ਜੈ ਰਹਾਓ ਰਾਜ ਜੋ ਬਨਾ ਬਸਰੰਤ ਹਰ ਮਾਇਆ ਮਹਾ ਦੁਖ ਇਹੋ ਮਹਾ ਤਕਹ ਆਸ ਪਿਆਸ ਰਵਣ ਹਰ ਕੀਰਤਨ ਇਹੋ ਪਦਾਰਥ ਭਗਵੰਤ ਲਹ ਸਰਣਾ ਸਮਰਾਸ ਅਕਥ ਅਗੋਚਰਾ ਪਤ ਤ ਉਦਾਰਣ ਨਾਮ ਤੇਰਾ ਅੰਤਰ ਜਾਮੀ ਨਾਨਕ ਸੁਆਮੀ ਸਰਬਤ ਪੂਰਨ ਠਾਕੁਰ Mira, mira, mira. ਸ੍ਰੀ ਮਹਾਰਾਜ ਪੰਜ ਮਹਾਰਤ ਸੁਖ ਪਲ ਸੁਖ ਨੇ ਤੋਖ ਸਿੰਰਨੋ ਨਾਮ ਗੋਬਿੰਦ ਕਾ ਸਦਲੀ ਜੈਸ ਮਟਹਿ ਕਮਾਣੇ ਪਾਪ ਚਰਾਣੇ ਸਾਰ ਸੰਗਤ ਮਿਲ ਮੂਆ ਜੀ ਜੇਰ ਹਾਉ ਰਾਜ ਜੋ ਬਣ ਬਿਸਰੰਤ ਹਰ ਮਾਇਆ ਮਹਾ ਦੁਖ ਇਹ ਮਹਾ ਸਖਹਿ ਆਸ ਪਿਆਸ ਰਮਨ ਹਰ ਕੀਰਤਨ ਇਹ ਪਦਾਰਥ ਭਗਵੰਤ ਲਹ ਸਰਣ ਸੰਰੰਥ ਆਕਾਸ਼ ਤਾ ਅਗੋਚਰਾ ਪਤ ਬੁਦਾਰੀ ਨਾਮ ਤੇਰਾ ਅੰਤਰ ਜਾਮੀ ਨਾਨਕ ਹੈ ਸੁਆਮੀ ਸਰਬਤ ਪੂਰਨ ਠਾਕੁਰ ਮੇਰਾ ਸ੍ਰੀ ਮਹੱਲਾ ਪੰਜਵਾਂ ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨ ਨਾਮ ਗੋਵਿੰਦ ਕਾ ਸਦ ਲੀਜੈ ਮਿਟਹਿ ਕਮਾਣੇ ਪਾਪ ਚਰਾਣੇ ਸਾਧ ਸੰਗਤ ਮਿਲ ਮੁਵਾ ਜੀਜੈ ਰਹਾਉ ਰਾਜ ਜੋ ਬਨ ਬਿਸਰੰਤ ਹਰ ਮਾਇਆ ਮਹਾ ਦੁਖ ਇਹ ਮਹਾਤ ਕਹੈ ਆਸ ਪਿਆਸ ਰਵਣ ਹਰ ਕੀਰਤਨ ਇਹ ਪਦਾਰਥ ਭਗਵੰਤ ਲਹਿ ਸਰਣ ਸਮਰਸ ਅਕਥ ਅਗੋਚਾ ਪਤਤ ਅਧਾਰਣ ਨਾਮ ਤੇਰਾ ਅੰਤਰ ਜਾਮੀ ਨਾਨਕ ਸਵਾਮੀ ਸਰਬਤ ਪੂਰਨ ਠਾਕੁਰ Mira, mira, mira. ਸ੍ਰੀ ਮਹਾਵਾ ਭਜ ਮਹਾਰਤ ਸੁਖ ਪਲ ਤ ਸੁਖ ਨੇ ਤ ਸੁਖ ਸਿਮਰਨੋ ਨਾਮ ਗੋਬਿੰਦ ਕਾ ਸਦਲੀ ਜੈਸ ਮਟਹਿ ਕਮਾਣੇ ਪਾਪ ਚਰਾਣੇ ਸਾਰ ਸੰਗਤ ਮਿਲ ਮੂਆ ਜੀ ਜੇਰ ਹਾਉ ਰਾਜ ਜੋ ਬਣ ਬਿਸਰੰਤ ਹਰ ਮਾਇਆ ਮਹਾ ਦੁਖ ਇਹ ਮਹਾ ਸਖ ਹੈ ਆਸ ਪਿਆਸ ਰਮਨ ਹਰ ਕੀਰਤਨ ਇਹ ਪਦਾਰਥ ਪਦਵੰਤ ਲਹ ਸਰਨ ਸੰਮਰੰਥ ਆਕਾਸਤਾ ਅਗੋਚਰਾ ਪਤ ਬੁਧਾਰੀ ਨਾਮ ਤੇਰਾ ਅੰਤਰ ਜਾਮੀ ਨਾਨਕ ਹੈ ਸੁਆਮੀ ਸਰਬਤ ਪੂਰਨ ਧਾਕਨਾ ਸ੍ਰੀ ਮਹਾ ਪੰਜਾਂ ਹਲਤ ਸੁਖ ਫਲਤ ਸੋਖ ਨਿਤ ਸੁਖ ਸੇਮਰਨੋ ਨਾਮ ਗੋਬਿੰਦ ਕਾ ਸਦ ਲਈ ਜੈ ਮਿਟਹਿ ਕਮਾਣੇ ਪਾਪ ਚਰਾਣੇ ਸਾਧ ਸੰਗਤ ਮਿਲ ਮੁਆ ਜੀ ਜੈ ਰਹਾਓ ਰਾਜ ਜੋ ਬਨਾ ਬਸਰੰਤ ਹਰ ਮਾਇਆ ਮਹਾ ਦੁਖ ਇਹੋ ਮਹਾ ਤਕਹ ਆਸ ਪਿਆਸ ਰਵਣ ਹਰ ਕੀਰਤਨ ਇਹੋ ਪਦਾਰਥ ਭਗਵੰਤ ਲਹ ਸਰਨਾ ਸਮਰਾਸ ਅਕਥ ਅਗੋਚਰਾ ਪਤ ਤ ਉਦਾਰਣ ਨਾਮ ਤੇਰਾ ਅੰਤਰ ਜਾਮੀ ਨਾਨਕ ਸੁਆਮੀ ਸਰਬਤ ਪੂਰਨ ਠਾਕੁਰ ਮੇਰਾ ਸਤਿ ਸ੍ਰੀ ਅਕਾਲ ਪੰਜ ਮਾਹਰਤਾ ਸੁਖ ਪਲ ਸੁਖ ਨੇ ਤੋਖ ਸਿਮਰਨੋ ਨਾਮ ਗੋਬਿੰਦ ਕਾ ਸਦਨੀ ਜੈ ਸਿਟ ਹੈ ਕਮਾਨੇ ਸਾਫ ਚਰਾਣੇ ਸਾਰ ਸੰਗਤ ਮਿਲ ਮੂਆ ਜੀ ਜੇਰ ਹਾਉ ਰਾਜ ਜੋ ਬਨ ਬਿਸਰੰਤ ਹਰ ਮਾਇਆ ਮਹਾ ਦੁਖ ਇਹ ਮਾਤ ਕਹ ਆਸ ਪਿਆਸ ਰਮਨ ਹਰ ਕੀਰਤਨ ਇਹ ਪਦਾਰਥ ਭਗਵੰਤ ਲਹ ਸਰਣ ਸੰਵਰੰਤ ਆਕਾਤਾ ਅਗੋਚਰ ਪਤ ਉਧਾਰ ਨਾਮ ਤੇਰਾ ਅੰਤਰ ਜਾਮੀ ਨਾਨਕ ਹੈ ਸਵਾਮੀ ਸਰਬਤ ਪੂਰਨ ਠਾਕੁਰ ਮੇਰਾ ਰੀ ਮਹਲਾ ਪੰਜਵਾ ਹਲਤ ਸੁਖ ਪਲਤ ਸੋਖ ਨਿਤ ਸੁਖ ਸਿਮਰਨ ਨਾਮ ਗੋਬਿੰਦ ਕਾ ਸਦ ਲਈ ਜੈ ਮਿਟਹਿ ਕਮਾਣੇ ਪਾਪ ਚਰਾਣੇ ਸਾਧ ਸੰਗਤ ਮਿਲ ਮੁਆ ਜੀ ਜੈ ਰਹਾਓ ਰਾਜ ਜੋ ਬਨਾ ਬਸਰੰਤ ਹਰ ਮਾਇਆ ਮਹਾ ਦੁਖ ਇਹੋ ਮਹਾ ਤਕਹਿ ਆਸ ਪਿਆਸ ਰਵਣ ਹਰ ਕੀਰਤਨ ਇਹੋ ਪਦਾਰਥ ਭਗਵੰਤ ਲਹ ਸਰਨਾ ਸਮਰਾਸ ਅਕਥ ਅਗੋਚਰਾ ਪਤ ਤ ਉਧਾਰਣ ਨਾਮ ਤੇਰਾ ਅੰਤਰ ਜਾਮੀ ਨਾਨਕ ਸੁਆਮੀ ਸਰਬਸਤ ਪੂਰਨ ਠਾਕੁਰ ਮੇਰਾ Mira, mira. ਸ੍ਰੀ ਮਹਾਵਾ ਭਜਨ ਮਹਾਰਤ ਸੋਖ ਪਲਸ ਸੋਖ ਨੇ ਤੋਖ ਸਿਮਰਨੋ ਨਾਮ ਗੋਬਿੰਦ ਕਾ ਸਦਲੀ ਜੈ ਸੁਮਤ ਹੈ ਕਮਾਣੇ ਪਾਪ ਚਰਾਨੇ ਸਾਰ ਸੰਗਤ ਮਿਲ ਮੂਆ ਜੀ ਜਰਹਾਉ ਰਾਜ ਜੋ ਬਣਾ ਬਿਸਰੰਤ ਹਰ ਮਾਇਆ ਮਹਾ ਦੁਖ ਇਹ ਮਹਾ ਤਕ ਹੈ ਆਸ ਪਿਆਸ ਰਮਨ ਹਰ ਕੀਰਤਨ ਇਹ ਪਦਾਰਥ ਭਗਵੰਤ ਲਹ ਸਰਣ ਸਮਰੰਥ ਆਕਾਸ ਤਾ ਅਗੋਚਾ ਪਤ ਬੋਦਾਰ ਨਾਮ ਤੇਰਾ ਅੰਤਰ ਜਾਮੀ ਨਾਨਕ ਹੈ ਸਵਾਮੀ ਸਰਬਤ ਪੂਰਨ ਠਾਕੁਰ ਮੇਰਾ ਤਨਾ ਸ੍ਰੀ ਮਹਲਾ ਪੰਜਵਾਂ ਹਲਤ ਸੁਖ ਪਲਤ ਸੋਖ ਨੇਤ ਸੁਖ ਸੇਮਰਨੋ ਨਾਮ ਗੋਬਿੰਦ ਕਾ ਸਦ ਲਈ ਜੈ ਮਿਟਹਿ ਕਮਾਣੇ ਪਾਪ ਚਰਾਣੇ ਸਾਧ ਸੰਗਤ ਮਿਲਮੁ ਆ ਜੀ ਜੈ ਰਹਾਉ ਰਾਜ ਜੋ ਬਨਾ ਦਸਰੰਤ ਹਰ ਮਾਇਆ ਮਹਾ ਦੂਖ ਇਹੋ ਮਹਾ ਤਕਹ ਆਸ ਪਿਆਸ ਰਵਣ ਹਰ ਕੀਰਤਨ ਇਹੋ ਪਦਾਰਥ ਭਗਵੰਤ ਲਹ ਸਾਰਨਾ ਸਮਰਾਸ ਅਕਥ ਅਗੋਚਾ ਪਤਿ ਉਦਾਰਣ ਨਾਮ ਤੇਰਾ ਅੰਤਰ ਜਾਮੀ ਨਾਨਕ ਸੁਆਮੀ ਸਰਬਤ ਪੂਰਨ ਠਾਕੁਰ ਨੇ Mira, mira, mira. No, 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 no. ਸ੍ਰੀ ਮਹਾ ਰਾਮਾ ਭਜ ਮਹਾਰਤ ਸੁਖ ਪਲ ਸੁਖ ਨੇ ਤੋਖ ਸਿੰਗਰ ਨੋ ਨਾਮ ਗੋਬਿੰਦ ਕਾ ਸਦਲੀ ਜੈਸ ਮਟ ਹੈ ਕਮਾਣੇ ਪਾਪ ਚਰਾਨੇ ਸਾਰ ਸੰਗਤ ਮਿਲ ਮੂਆ ਜੀ ਜੇਰ ਹਾਓ ਰਾਜ ਜੋ ਬਣ ਬਿਸਰੰਤ ਹਰ ਮਾਇਆ ਮਹਾ ਦੁਖ ਇਹ ਮਹਾ ਤਕ ਹੈ ਆਸ ਪਿਆਸ ਰਮਨ ਹਰ ਕੀਰਤਨ ਇਹ ਪਦਾਰਥ ਭਗਵੰਤ ਲਹ ਸਰਨ ਸਮਰੰਥ ਆਕਾਸ਼ ਅਗੋਚਰਾ ਪਤ ਬ ਉਦਾਰਨ ਨਾਮ ਤੇਰਾ ਅੰਤਰ ਜਾਮੀ ਨਾਨਕ ਹੈ ਸਵਾਮੀ ਸਰਬਤ ਪੂਰਨ ਠਾਕੁਰ ਵਿਨਾ ਸ੍ਰੀ ਲਾ ਪੰਜਮਾ ਹਲਤ ਸੁਖ ਪਲਤ ਸੋਖ ਨੇਤ ਸੁਖ ਸੇਮਰਨੋ ਨਾਮ ਗੋਬਿੰਦ ਘਰ ਸਦ ਲੀਜੈ ਮਿਟਹਿ ਕਮਾਣੇ ਪਾਪ ਚਰਾਣੇ ਸਾਧ ਸੰਗਤ ਮਿਲ ਮੁਵਾ ਜੀ ਜੈ ਰਹਾਓ ਰਾਜ ਜੋ ਬਨਾ ਬਸਰੰਤ ਹਰ ਮਾਇਆ ਮਹਾ ਦੁਖ ਇਹੋ ਮਹਾ ਤਕਹ ਆਸ ਪਿਆਸ ਰਵਣ ਹਰ ਕੀਰਤਨ ਇਹੋ ਪਦਾਰਥ ਭਗਵੰਤ ਲਹ ਸਾਰਨਾ ਸਮਰਾਸ ਅਕਥ ਅਗੋਚਾ ਪਤ ਤ ਉਦਾਰਣ ਨਾਮ ਤੇਰਾ ਅੰਤਰ ਜਾਮੀ ਨਾਨਕ ਸੁਆਮੀ ਸਰਬਤ ਪੂਰਨ ਠਾਕੁਰ ਮੇਰਾ

ਸਤਿ ਸ਼੍ਰੀ ਅਕਾਲ ਭਾਂਜ ਮਹਾਰਤ ਸੁਖ ਪਲ ਸੁਖ ਨੇ ਤੋਖ ਸਿੰਗਰ ਨੋ ਨਾਮ ਗੋਬਿੰਦ ਕਾ ਸਦਲੀ ਜੈ ਸਿਟ ਹੈ ਕਮਾਣੇ ਪਾਪ ਚਰਾਣੇ ਸਾਰ ਸੰਗਤ ਮਿਲ ਮੂਆ ਜੀ ਜੇਰ ਹਾਉ ਰਾਜ ਜੋਬਨ ਬਿਸਰੰਤ ਹਰ ਮਾਇਆ ਮਹਾ ਦੁਖ ਇਹ ਮਹਾ ਤਕ ਹੈ ਆਸ ਪਿਆਸ ਰਮਨ ਹਰ ਕੀਰਤਨ ਇਹ ਪਦਾਰਥ ਪਦਵੰਤ ਲਹ ਸਰਨ ਸਮਰੰਥ ਆਕਾਸ਼ ਅਗੋਚਰ ਪਤ ਦੇ ਉਧਾਰ ਨਾਮ ਤੇਰਾ ਅੰਤਰ ਜਾਮੀ ਨਾਨਕ ਹੈ ਸਵਾਮੀ ਸਰਬਤ ਪੂਰਨ ਠਾਕੁਰ ਵਿਨਾਸੀ ਹਲਾ ਪੰਜਮਾ ਹਲਤ ਸੁਖ ਪਲਤ ਸੋਖ ਨੇਤ ਸੁਖ ਸੇਮਰਨੋ ਨਾਮ ਗੋਬਿੰਦ ਘਰ ਸਦ ਲੀਜੈ ਮਿਟਹਿ ਕਮਾਣੇ ਪਾਪ ਚਰਾਣੇ ਸਾਧ ਸੰਗਤ ਮਿਲ ਮੂਆ ਜੀ ਜੈ ਰਹਾਓ ਰਾਜ ਜੋ ਬਨਾ ਬਸਰੰਤ ਹਰ ਮਾਇਆ ਮਹਾ ਦੁਖ ਇਹੋ ਮਹਾ ਤਕਹ ਆਸ ਪਿਆਸ ਰਵਣ ਹਰ ਕੀਰਤਨ ਇਹੋ ਪਦਾਰਥ ਭਗਵੰਤ ਲਹ ਸਾਰਨਾ ਸਮਰਾਸ ਅਕਥ ਅਗੋਚਰਾ ਪਤ ਤ ਉਦਾਰਣ ਨਾਮ ਤੇਰਾ ਅੰਤਰ ਜਾਮੀ ਨਾਨਕ ਸੁਆਮੀ ਸਰਬਤ ਪੂਰਨ ਠਾਕੁਰ ਮੇਰਾ ਤਰਾ ਸ੍ਰੀ ਮਹਾ ਗਾ ਪੰਜ ਮਹਾਰਤ ਸੁਖ ਪਲ ਸੁਖ ਨੇ ਤੋ ਸੁਖ ਸਿੰਰ ਨੋ ਨਾਮ ਗੋਬਿੰਦ ਕਾ ਸਦਲੀ ਜੈ ਸਿਟ ਹੈ ਕਮਾਣੇ ਪਾਪ ਚਰਾਣੇ ਸਾਰ ਸੰਗਤ ਮਿਲ ਮੂਆ ਜੀ ਜੇਰ ਹਾਉ ਰਾਜ ਜੋ ਬਨ ਬਿਸਰੰਤ ਹਰ ਮਾਇਆ ਮਹਾ ਦੁਖ ਇਹ ਮਹਾ ਤਕ ਹੈ ਆਸ ਪਿਆਸ ਰਮਨ ਹਰ ਕੀਰਤਨ ਇਹ ਪਦਾਰਥ ਪਦਵੰਤ ਲਹ ਸਰਨ ਸੰਮਰੰਥ ਆਕਾਸ਼ ਅਗੋਚਰਾ ਪਤਿ ਉਧਾਰ ਨਾਮ ਤੇਰਾ ਅੰਤਰ ਜਾਮੀ ਨਾਨਕ ਹੈ ਸਵਾਮੀ ਸਰਬਤ ਪੂਰਨ ਠਾਕੁਰ ਕੀਤਨਾ ਸ੍ਰੀ ਮਹਲਾ ਪੰਜਵਾ ਹਲਤ ਸੁਖ ਪਲਤ ਸੋਖ ਨੇਤ ਸੁਖ ਸਿਮਰਨੋ ਨਾਮ ਗੋਬਿੰਦ ਦਾ ਸਦ ਲਈ ਜੈ ਮਿਟਹਿ ਕਮਾਣੇ ਪਾਪ ਚਰਾਣੇ ਸਾਧ ਸੰਗਤ ਮਿਲ ਮੁਵਾ ਜੀ ਜੈ ਰਹਾਓ ਰਾਜ ਜੋ ਬਨਾ ਬਸਰੰਤ ਹਰ ਮਾਇਆ ਮਹਾ ਦੁਖ ਇਹੋ ਮਹਾ ਤਕਹਿ ਆਸ ਪਿਆਸ ਰਵਣ ਹਰ ਕੀਰਤਨ ਇਹੋ ਪਦਾਰਥ ਭਗਵੰਤ ਲਹ ਸਰਨਾ ਸਮਰਾਸ ਅਕਥ ਅਭੂਜਾ ਪਤ ਉਦਾਰਣ ਨਾਮ ਤੇਰਾ ਅੰਤਰ ਜਾਮੀ ਨਾਨਕ ਸੁਆਮੀ ਸਰਬਤ ਸਦਾ ਪੂਰਨ ਠਾਕੁਰ ਮੇਰਾ ਤਰਾ ਸ੍ਰੀ ਮਹਾਰਾਜ ਪੰਜ ਮਹਾਰਤ ਸੁਖ ਪਲਤ ਸੁਖ ਨੇਤ ਸੁਖ ਸਿਮਰਨੋ ਨਾਮ ਗੋਬਿੰਦ ਕਾ ਸਦਲੀ ਜੈ ਸਮਟ ਹੈ ਕਮਾਣੇ ਪਾਪ ਚਰਾਣੇ ਸਾਰ ਸੰਗ ਮਿਲ ਮੁਵਾ ਜੀ ਜੈ ਰਹਾਉ ਰਾਜ ਜੋ ਬਣ ਬਸਰੰਤ ਹਰ ਮਾਇਆ ਮਹਾ ਦੁਖ ਇਹ ਮਹਾਤ ਕਹੈ ਆਸ ਪਿਆਸ ਰਮਨ ਹਰ ਕੀਰਤਨ ਇਹ ਪਦਾਰਥ ਭਗਵੰਤ ਲਹਿ ਸਰਣ ਸਮਰੰਥ ਆਕਤ ਅਗੋਚਰ ਪਤ ਉਧਾਰਨ ਨਾਮ ਤੇਰਾ ਅੰਤਰ ਜਾਮੀ ਨਾਨਕ ਸੁਆਮੀ ਸਰਬਤ ਪੂਰ ਨਨ ਠਾਕੁਰ ਮੇਰਾ ਤਨਾਸਰੀ ਮਹਲਾ ਪੰਜਮ ਹਲਤ ਸੁਖ ਪਲਤ ਸੋਖ ਨੇਤ ਸੁਖ ਸਿਮਰਨ ਨਾਮ ਗੋਬਿੰਦ ਘਰ ਸਦ ਲਈ ਜੈ ਮਿਟਹਿ ਕਮਾਣੇ ਪਾਪ ਚਰਾਣੇ ਸਾਧ ਸੰਗਤ ਮਿਲ ਮੂਆ ਜੀ ਜੈ ਰਹਾਉ ਰਾਜ ਜੋ ਬਨਾ ਬਸਰੰਤ ਹਰ ਮਾਇਆ ਮਹਾ ਦੁਖ ਇਹੋ ਮਹਾ ਤਕਹ ਆਸ ਪਿਆਸ ਰਵਣ ਹਰ ਕੀਰਤਨ ਇਹੋ ਪਦਾਰਥ ਭਗਵੰਤ ਲਹ ਸਾਰਨਾ ਸਮਰਾਸ ਅਕਥ ਅਗੋਚਰਾ ਪਤ ਤ ਉਦਾਰਣ ਨਾਮ ਤੇਰਾ ਅੰਤਰ ਜਾਮੀ ਨਾਨਕ ਸਲਾਮੀ ਸਰਬਤ ਪੂਰਨ ਠਾਕੁਰ ਮੇਰਾ ਤਰਾ ਸ੍ਰੀ ਮਹਾਪੰਜ ਮਹਾਰਤ ਸੁਖ ਪਲ ਸੁਖ ਨੇ ਤੋਖ ਸਿੰਲਰ ਨੋ ਨਾਮ ਗੋਬਿੰਦ ਕਾ ਸਦਲੀ ਜੈ ਸਟ ਹੈ ਕਮਾਣੇ ਪਾਪ ਚਰਾਣੇ ਸਾਰ ਸੰਗਤ ਮਿਲ ਮੂਆ ਜੀ ਜੇਰ ਹਾਉ ਰਾਜ ਜੋ ਬਨ ਬਿਸਰੰਤ ਹਰ ਮਾਇਆ ਮਹਾ ਦੁਖ ਇਹ ਮਹਾ ਸਖ ਹੈ ਆਸ ਪਿਆਸ ਰਮਨ ਹਰ ਕੀਰਤਨ ਇਹ ਪਦਾਰਥ ਭਗਵੰਤ ਲਹ ਸਰਨ ਸੰਮਰੰਥ ਆਕਾਸ਼ ਤਾ ਅਗੋਚਰਾ ਪਤਿ ਉਧਾਰ ਨਾਮ ਤੇਰਾ ਅੰਤਰ ਜਾਮੀ ਨਾਨਕ ਐਸਾ ਨੇ ਸਰਬਤ ਪੂਰਨ ਠਾਕੁਰ ਮੇਰਾ ਤਨਾਸਰੀ ਮਹਲਾ ਪੰਜਾ ਹਲਤ ਸੁਖ ਪਲਤ ਸੋਖ ਨੇਤ ਸੁਖ ਸੇਮਰਨੋ ਨਾਮ ਗੋਬਿੰਦ ਕਾ ਸਦ ਲੀਜੈ ਮਿਟਹਿ ਕਮਾਣੇ ਪਾਪ ਚਰਾਨੇ ਸਾਧ ਸੰਗਤ ਮਿਲ ਮੁਵਾ ਜੀ ਜੈ ਰਹਾਉ ਰਾਜ ਜੋ ਬਨਾ ਦਸਰੰਤ ਹਰ ਮਾਇਆ ਮਹਾ ਦੁਖ ਇਹੋ ਮਹਾ ਤਕ ਹੈ ਆਸ ਪਿਆਸ ਸਰਵਣ ਹਰ ਕੀਰਤਨ ਇਹੋ ਪਦਾਰਥ ਭਗਵੰਤ ਲਹ ਸਰਨ ਸਮਰਾਸ ਕਥ ਅਬੋਚ ਆਪਤ ਉਦਾਰਣ ਨਾਮ ਤੇਰਾ जाम नानक स्वामी सरबत पूर ठाकुर ਸਤਿ ਸ਼੍ਰੀ ਅਕਾਲ ਭਾਜ ਮਹਾਰਤ ਸੋਖ ਪਲ ਤੋਖ ਨੇ ਤੋਖ ਸਿਮਰਨੋ ਨਾਮ ਗੋਬਿੰਦ ਕਾ ਸਦਲੀ ਜੈਸ ਮਟਹਿ ਕਮਾਣੇ ਪਾਪ ਚਰਾਣੇ ਸਾਰ ਸੰਗਤ ਮਿਲ ਮੂਆ ਜੀ ਜੇਰ ਹਾਉ ਰਾਜ ਜੋ ਬਣ ਬਿਸਰੰਤ ਹਰ ਮਾਇਆ ਮਹਾ ਦੁਖ ਇਹ ਮਹਾ ਸਖ ਹੈ ਆਸ ਪਿਆਸ ਰਮਨ ਹਰ ਕੀਰਤਨ ਇਹ ਪਦਾਰਥ ਭਗਵੰਤ ਲਹ ਸਰਨ ਸੰਮਰੰਥ ਆਕਾਸ ਤਾ ਅਗੋਚਰਾ ਪਤਿ ਉਧਾਰ ਨਾਮ ਤੇਰਾ ਅੰਤਰ ਜਾਮੀ ਨਾਨਕ ਹੈ ਸੁਆਮੀ ਸਰਬਤ ਪੂਰਨ ਸਾਧਨਾ ਸ੍ਰੀ ਮਹਾਂ ਪੰਜ ਮਾ ਹਲਤ ਸੁਖ ਪਲਤ ਸੁਖ ਨੇਤ ਸੁਖ ਸੇਮਰਨੋ ਨਾਮ ਗੋਬਿੰਦ ਕਾ ਸਦ ਲੀਜੈ ਮਿਟਹਿ ਕਮਾਣੇ ਪਾਪ ਚਰਾਣੇ ਸਾਧ ਸੰਗਤ ਮਿਲ ਮੁਵਾ ਜੀ ਜੈ ਰਹਾਉ ਰਾਜ ਜੋ ਬਨਾ ਬਸਰੰਤ ਹਰ ਮਾਇਆ ਮਹਾ ਦੁਖ ਇਹੋ ਮਹਾ ਤਕਹ ਆਸ ਪਿਆਸ ਸਰਵਣ ਹਰ ਕੀਰਤਨ ਇਹੋ ਪਦਾਰਥ ਭਗਵੰਤ ਲਹ ਸਰਨ ਸਮਰਾਸ ਕਥ ਅਬੋਚਾ ਪਤ ਉਦਾਰਣ ਨਾਮ ਤੇਰਾ ਅੰਤਰ ਜਾਮੀ ਨਾਨਕ ਸੁਆਮੀ ਸਰਬਤ ਪੂਰਨ ਠਾਕੁਰ ਮੇਰਾ ਸਤਿ ਸ਼੍ਰੀ ਅਕਾਲ ਸ੍ਰੀ ਮਹਾਵਾ ਭਜਨਾ ਮਹਾਰਤ ਸੁਖ ਪਲਤ ਸੁਖ ਨੇਤ ਸੁਖ ਸਿਮਰਨੋ ਨਾਮ ਗੋਬਿੰਦ ਕਾ ਸਦਗੀ ਜੈਸ ਮਟਹਿ ਕਮਾਣੇ ਪਾਪ ਚਰਾਣੇ ਸਾਰ ਸੰਗਤ ਮਿਲ ਮੂਆ ਜੀ ਜੇਰ ਹਾਉ ਰਾਜ ਜੋ ਬਣ ਬਿਸਰੰਤ ਹਰ ਮਾਇਆ ਮਹਾ ਦੁਖ ਇਹ ਮਹਾ ਤਕ ਹੈ ਆਸ ਪਿਆਸ ਰਮਨ ਹਰ ਕੀਰਤਨ ਇਹ ਪਦਾਰਥ ਪਦਵੰਤ ਲਹ ਸਰਨ ਸੰਮਰੰਥ ਆਕਾਸਤਾ ਅਗੋਚਾ ਪਤਿ ਉਧਾਰਿ ਨਾਮ ਤੇਰਾ ਅੰਤਰ ਜਾਮੀ ਨਾਨਕ ਹੈ ਸੁਆਮੀ ਸਰਬਤ ਪੂਰਨ ਠਾਕੁਰ ਮੇਰਾ ਹੀ ਮਹਲਾ ਪੰਜਮ ਹਲਤ ਸੁਖ ਪਲਤ ਸੋਖ ਨੇਤ ਸੁਖ ਸੇਮਰਨੋ ਨਾਮ ਗੋਬਿੰਦ ਕਾ ਸਦ ਲੀਜੇ ਮਿਟਹਿ ਕਮਾਣੇ ਪਾਪ ਚਰਾਣੇ ਸਾਧ ਸੰਗਤ ਮਿਲਮੁ ਆ ਜੀ ਜੈ ਰਹਾਓ ਰਾਜ ਜੋ ਬਨਾ ਬਸਰੰਤ ਹਰ ਮਾਇਆ ਮਹਾ ਦੁਖ ਇਹੋ ਮਹਾ ਤਕਹ ਆਸ ਪਿਆਸ ਰਵਣ ਹਰ ਕੀਰਤਨ ਇਹੋ ਪਦਾਰਥ ਭਗਵੰਤ ਲਹ ਸਾਰਨਾ ਸਮਰਾਸ ਅਕਥ ਅਗੋਚਰਾ ਪਤ ਤ ਉਧਾਰਣ ਨਾਮ ਤੇਰਾ ਅੰਤਰ ਜਾਮੀ ਨਾਨਕ ਐ ਸੁਆਮੀ ਸਰਬਤ ਪੂਰਨ ਠਾਕੁਰ ਮੇਰਾ Mira, mira. ਸਤਿ ਸ੍ਰੀ ਅਕਾਲ ਪੰਜ ਮਹਾਰਤ ਸੁਖ ਪਲ ਸੁਖ ਨੇ ਤੋਖ ਸਿਮਰਨੋ ਨਾਮ ਗੋਬਿੰਦ ਕਾ ਸਦਲੀ ਜੈ ਸਿਟ ਹੈ ਕਮਾਨੇ ਸਾਫ ਚਰਾਨੇ ਸਾਰ ਸੰਗਤ ਮਿਲ ਮੂਆ ਜੀ ਜਰ ਹਾਉ ਰਾਜ ਜੋ ਬਣ ਬਿਸਰੰਤ ਹਰ ਮਾਇਆ ਮਹਾ ਦੁਖ ਇਹ ਮਹਾ ਸਖ ਹੈ ਆਸ ਪਿਆਸ ਰਮਨ ਹਰ ਕੀਰਤਨ ਇਹ ਪਦਾਰਥ ਭਗਵੰਤ ਲਹ ਸਰਣ ਸੰਮਰੰਥ ਆਕਾਸ਼ ਤਾ ਗੋਚਰਾ ਪਤ ਉਧਾਰਨ ਨਾਮ ਤੇਰਾ ਅੰਤਰ ਜਾਮੀ ਨਾਨਕ ਹੈ ਸਵਾਮੀ ਸਰਬਤ ਪੂਰਨ ਠਾਕੁਰ ਮੇਰਾ ਤਨਾ ਰੀ ਮਹਲਾ ਪੰਜਮ ਹਲਤ ਸੁਖ ਪਲਤ ਸੋਖ ਨੇਤ ਸੁਖ ਸੇਮਰਨੋ ਨਾਮ ਗੋਬਿੰਦ ਕਾ ਸਦ ਲੀਜੈ ਮਿਟਹਿ ਕਮਾਣੇ ਪਾਪ ਚਰਾਣੇ ਸਾਧ ਸੰਗਤ ਮਿਲਮੁ ਆ ਜੀ ਜੈ ਰਹਾਉ ਰਾਜ ਜੋ ਬਨਾ ਦਸਰੰਤ ਹਰ ਮਾਇਆ ਮਹਾ ਦੁਖ 에ਹੋ ਮਹਾ ਤਕਹਿ ਆਸ ਤਿਆਸ ਸਰਵਣ ਹਰ ਕੀਰਤਨ 에ਹੋ ਪਦਾਰਥ ਭਗਵੰਤ ਲਹ ਸਾਰਨਾ ਸਮਰਾਸ ਕਥ ਅਗੋਚਰਾ ਪਤ ਉਧਾਰਣ ਨਾਮ ਤੇਰਾ ਅੰਤਰ ਜਾਮੀ ਨਾਨਕ ਐ ਸੁਆਮੀ ਸਰਬਤ ਪੂਰਨ ਠਾਕੁਰ ਨੇ Mira. made ਸਤਿ ਸ੍ਰੀ ਅਕਾਲ ਭਾਂਜ ਮਾਹਰਤ ਸੁਖ ਪਲ ਸੁਖ ਨੇ ਤੋਖ ਸਿੰਗਰਨੋ ਨਾਮ ਗੋਬਿੰਦ ਕਾ ਸਦਲੀ ਜੈਸ ਮਟਹਿ ਕਮਾਣੇ ਪਾਪ ਚਰਾਨੇ ਸਾਰ ਸੰਗਤ ਮਿਲ ਮਵਾ ਜੀ ਜੇਰ ਹਾਉ ਰਾਜ ਜੋ ਬਣ ਬਿਸਰੰਤ ਹਰ ਮਾਇਆ ਮਹਾ ਦੁਖ ਇਹ ਮਹਾ ਤਕ ਹੈ ਆਸ ਪਿਆਸ ਰਮਨ ਹਰ ਕੀਰਤਨ ਇਹ ਪਦਾਰਥ ਭਗਵੰਤ ਲਹ ਸਰਨ ਸੰਮਰੰਥ ਆਕਾਸ਼ ਅਗੋਚਰਾ ਪਤ ਬ ਉਧਾਰਨ ਨਾਮ ਤੇਰਾ ਅੰਤਰ ਜਾਮੀ ਨਾਨਕ ਹੈ ਸਵਾਮੀ ਸਰਬਤ ਪੂਰਨ ਠਾਕੁਰ ਵਿਨਾਸਰੀ ਹਲਾ ਪੰਜਮਾ ਹਲਤ ਸੁਖ ਪਲਤ ਸੋਖ ਨੇਤ ਸੁਖ ਸੇਮਰਨੋ ਨਾਮ ਗੋਬਿੰਦ ਕਾ ਸਦ ਲੀਜੈ ਮਿਟਹਿ ਕਮਾਣੇ ਪਾਪ ਚਰਾਣੇ ਸਾਧ ਸੰਗਤ ਮਿਲਮੁ ਆ ਜੀ ਜੈ ਰਹਾਉ ਰਾਜ ਜੋ ਬਨਾ ਦਸਰੰਤ ਹਰ ਮਾਇਆ ਮਹਾ ਦੁਖ 에ਹੋ ਮਹਾ ਤਕਹਿ ਆਸ ਤਿਆਸ ਰਵਣ ਹਰ ਚਿਰਤਨ 에ਹੋ ਪਦਾਰਥ ਭਗਵੰਤ ਲਹ ਸਰਨਾ ਸਮਰਾਸ ਅਕਥ ਅਗੋਚ ਆਪਤ ਉਦਾਰਣ ਨਾਮ ਤੇਰਾ ਅੰਤਰ ਜਾਮੀ ਨਾਨਕ ਸੁਆਮੀ ਸਰਬਤ ਪੂਰਨ ਠਾਕੁਰ ਮੇਰਾ Grazie. ਸ੍ਰੀ ਮਹਾ ਗਾ ਬਾਜ ਮਹਾਰਤ ਸੁਖ ਪਲ ਤ ਸੁਖ ਨੇ ਤ ਸੁਖ ਸਿੰਗਰ ਨੋ ਨਾਮ ਗੋਬਿੰਦ ਕਾ ਸਦਲੀ ਜੈ ਸਮਟ ਹੈ ਕਮਾਣੇ ਪਾਪ ਚਰਾਣੇ ਸਾਰ ਸੰਗਤ ਮਿਲ ਮੂਆ ਜੀ ਜੇਰ ਹਾਉ ਰਾਜ ਜੋ ਬਣਾ ਬਿਸਰੰਤ ਹਰ ਮਾਇਆ ਮਹਾ ਦੁਖ ਇਹ ਮਹਾ ਤਕ ਹੈ ਆਸ ਪਿਆਸ ਰਮਨ ਹਰ ਕੀਰਤਨ ਇਹ ਪਦਾਰਥ ਭਗਵੰਤ ਲਹ ਸਰਨ ਸਮਰੰਥ ਆਕਾਸਤਾ ਅਗੋਚਰ ਪਤ ਬ ਉਦਾਰ ਨਾਮ ਤੇਰਾ ਅੰਤਰ ਜਾਮੀ ਨਾਨਕ ਹੈ ਸੁਆਮੀ ਸਰਬਤ ਪੂਰਨ ਠਾਕੁਰ ਵਿਨਾ ਸ੍ਰੀ ਹਲਾ ਪੰਜ ਮਾ ਹਲਤ ਸੁਖ ਪਲਤ ਸੋਖ ਨਿਤ ਸੁਖ ਸੇਮਰਨੋ ਨਾਮ ਗੋਬਿੰਦ ਕਾ ਸਦ ਲਈ ਜੈ ਮਿਟਹਿ ਕਮਾਣੇ ਪਾਪ ਚਰਾਣੇ ਸਾਧ ਸੰਗਤ ਮਿਲਮੁ ਆ ਜੀ ਜੈ ਰਹਾਓ ਰਾਜ ਜੋ ਬਨਾ ਦਸਰੰਤ ਹਰ ਮਾਇਆ ਮਹਾ ਦੂਖ ਇਹੋ ਮਹਾ ਤਕਹ ਆਸ ਪਿਆਸ ਰਵਣ ਹਰ ਕੀਰਤਨ ਇਹੋ ਪਦਾਰਥ ਭਗਵੰਤ ਲਹ ਸਾਰਨਾ ਸਮਰਾਸ ਅਕਥ ਅਗੋਚਾ ਪਤ ਤ ਉਦਾਰਣ ਨਾਮ ਤੇਰਾ ਅੰਤਰ ਜਾਮੀ ਨਾਨਕ ਸੁਆਮੀ ਸਰਬਤ ਪੂਰਨ ਠਾਕੁਰ ਮੇਰਾ i câmera ਸ੍ਰੀ ਮਹਾ ਗਾ ਬਾਜ ਮਹਾਰਤ ਸੁਖ ਪਲ ਤ ਸੁਖ ਨੇ ਤ ਸੁਖ ਸਿਮਰਨੋ ਨਾਮ ਗੋਬਿੰਦ ਕਾ ਸਦਲੀ ਜੈ ਸਮਟ ਹੈ ਕਮਾਣੇ ਪਾਪ ਚਰਾਣੇ ਸਾਰ ਸੰਗਤ ਮਿਲ ਮੂਆ ਜੀ ਧਰ ਹਉ ਰਾਜ ਜੋ ਬਣਾ ਬਿਸਰੰਤ ਹਰ ਮਾਇਆ ਮਹਾ ਦੁਖ ਇਹ ਮਹਾ ਤਕ ਹੈ ਆਸ ਤਿਆਸ ਰਮਨ ਹਰ ਕੀਰਤਨ ਇਹ ਪਦਾਰਥ ਪਦਵੰਤ ਲਹ ਸਰਣ ਸਮਰੰਥ ਆਕਾਸਤਾ ਅਗੋਚ ਪਤਿ ਉਦਾਰ ਨਾਮ ਤੇਰਾ ਅੰਤਰ ਜਾਮੀ ਨਾਨਕ ਹੈ ਸਵਾਮੀ ਸਰਬਤ ਪੂਰਨ ਠਾਕੁਰ ਮੇਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ